ਵਾਰ-ਵਾਰ ਬਿਆਨ ਆ ਰਿਹਾ ਹੈ ਜਗਜੀਤ ਸਿੰਘ Dallewal ਦਾ ਕਿ ਉਹ ਚੌਦਾਂ ਨੂੰ ਮੀਟਿੰਗ ਦੇ ਵਿੱਚ ਜਾਣਗੇ।
ਉਹਨਾਂ ਵੱਲੋਂ ਸਖਤ ਮਨਾਹੀ ਹੈ ਕਿ ਜਿੰਨੀ ਦੇਰ ਤੱਕ ਸਰਕਾਰ ਮੰਗਾਂ ਨਹੀਂ ਮੰਨਦੀ, ਮੈਂ ਮਰਨ ਵਰਤ ਨਹੀਂ ਤੋੜੂੰਗਾ। ਤੇਰਾਂ ਤਰੀਕ ਨੂੰ ਹੀ ਪਤਾ ਲੱਗੂਗਾ ਤੇ ਸਭ ਤੋਂ ਪਹਿਲਾਂ ਤੇ ਡਾਕਟਰਾਂ ਦੀ ਰਾਏ ਲਈ ਜਾਊਗੀ, ਅਗਰ ਅਲਾਓ ਕਰਨਗੇ।
ਮੈਡੀਕਲ ਬੁਲੇਟਿਨ ਜਿਹੜਾ ਹੈ ਮੀਡੀਆ ਨਾਲ ਤਾਂ ਸਾਂਝਾ ਨਹੀਂ ਕੀਤਾ ਜਾ ਰਿਹਾ, ਕਿ ਉਹਦੀਆਂ ਰਿਪੋਰਟਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ?
ਜਿਹੜੇ ਇੱਕਦਮ ਜਦੋਂ ਉਹ ਹਾਲਾਤ ਆ ਗਏ ਸੀ ਵੀ ਪਤਾ ਨਹੀਂ ਘੜੀ ਪਲ ਨੂੰ ਕੀ ਹੋ ਜੇ, ਉੱਥੋਂ ਥੋੜ੍ਹੀ ਸਟੇਬਲ ਹੈ, ਲੇਕਿਨ ਅੱਜ ਵੀ ਉਹਨਾਂ ਦੀ ਹਾਲਾਤ ਕੋਈ ਚੰਗੀ ਨਹੀਂ ਹੈ ਸਿਹਤ ਪੱਖੀ।
ਚੌਦਾਂ ਨੂੰ ਜਿਹੜੀ ਮੀਟਿੰਗ ਹੋਣੀ ਹੈ ਕੇਂਦਰ ਦੇ ਨੁਮਾਇੰਦਿਆਂ ਦੇ ਨਾਲ, ਤਾਂ ਫਿਰ ਤੁਹਾਡਾ ਜਿਹੜਾ ਵਫਦ ਹੋਵੇਗਾ ਕਿਸਾਨਾਂ ਦਾ, ਉਹਦੀ ਅਗਵਾਈ ਕੌਣ ਕਰੇਗਾ?
ਕੱਲ੍ਹ ਜਾਂ ਪਰਸੋਂ ਦੁਬਾਰਾ ਮੀਟਿੰਗ ਕਰਕੇ ਇੱਕ ਡੈਲੀਗੇਸ਼ਨ ਤੈਅ ਕੀਤਾ ਜਾਊਗਾ ਆ ਜਿਹੜਾ ਕਿਸਾਨ ਆਗੂਆਂ ਨੇ ਜਾਣਾ। ਤੇ ਅਗਵਾਈ ਦੀ ਗੱਲ ਨਹੀਂ, ਅਗਵਾਈ ਦੋਨੋਂ ਫੋਰਮਾਂ ਕਰਨਗੇ ਵੀ ਇੱਕ ਹੀ ਮੀਟਿੰਗ ਸਾਰਾ ਕੁਝ ਨਹੀਂ ਨਿਬੜਨਾ, ਮੀਟਿੰਗਾਂ ਤੇ ਇੱਕ ਦੋ ਹੋਰ ਹੋਣਗੀਆਂ।
khanauri border ਤੋਂ ਕਿਸਾਨ ਆਗੂ ਲਖਵਿੰਦਰ ਸਿੰਘ ਔਲਖ ਜੁੜੇ ਨੇ, the unmute ਦੇ ਨਾਲ ਗੱਲਬਾਤ ਕਰਦੇ ਹਾਂ। ਚੌਦਾਂ ਤਰੀਕ ਨੂੰ ਕੇਂਦਰ ਨਾਲ ਹੋਣ ਵਾਲੀ ਮੀਟਿੰਗ ਦੇ ਰਿਗਾਰਡ ਪੁੱਛਦੇ ਹਾਂ ਕਿ ਕੀ ਜਗਜੀਤ ਸਿੰਘ Dallewal ਦੀ ਸਿਹਤ ਉਹਨਾਂ ਨੂੰ ਮੀਟਿੰਗ ਦੇ ਵਿੱਚ ਜਾਣ ਦੀ ਇਜਾਜ਼ਤ ਦੇਵੇਗੀ, ਕਿਉਂਕਿ ਮਰਨ ਵਰਤ ਉਹਨਾਂ ਦਾ ਲਗਾਤਾਰ ਜਾਰੀ ਹੈ। ਔਲਖ ਸਾਹਿਬ, ਵਾਰ-ਵਾਰ ਬਿਆਨ ਆ ਰਿਹਾ ਹੈ ਜਗਜੀਤ ਸਿੰਘ Dallewal ਦਾ ਕਿ ਉਹ ਚੌਦਾਂ ਨੂੰ ਮੀਟਿੰਗ ਦੇ ਵਿੱਚ ਜਾਣਗੇ, ਤਾਂ ਤੁਹਾਨੂੰ ਲੱਗਦਾ ਕਿ ਚੌਦਾਂ ਨੂੰ ਮੀਟਿੰਗ ਵਿੱਚ ਜਾਣ ਲਈ ਉਹਨਾਂ ਨੂੰ ਸਿਹਤ ਇਜਾਜ਼ਤ ਦੇਵੇਗੀ?
ਦੇਖੋ, ਅੱਜ ਇਕਹੱਤਰ ਦਿਨ ਹੋ ਗਏ ਆ ਮਰਨ ਵਰਤ ਦੇ। ਪਿਛਲੇ ਕੁਛ ਦਿਨਾਂ ਤੋਂ ਮੈਡੀਕਲ ਐਡ ਲੈ ਰਹੇ ਨੇ, ਗਲੂਕੋਜ਼ ਵਗੈਰਾ ਚੜਾਈ ਜਾ ਰਹੀ ਹੈ। ਉਸ ਤੋਂ ਇਲਾਵਾ ਨਾ ਖਾਣਾ ਨਾ ਕੋਈ ਜੂਸ, ਕਈ ਵਾਰ ਕੋਈ ਵਹਿਮ ਭਰਮ ਹੁੰਦਾ ਕਿਸੇ ਨੂੰ, ਅਜੇ ਸਿਰਫ ਮੈਡੀਕਲ ਐਡ ਦੇ ਨੇ ਅਤੇ ਉਹਨਾਂ ਦੀ ਰਿਕਵਰੀ ਉਸੇ ਹਿਸਾਬ ਨਾਲ ਹੋਣੀ ਹੈ ਵੀ ਜੇ ਕੋਈ ਆਪਾਂ ਉਵੇਂ ਦੀ ਚੀਜ਼ ਦੇਈਏ ਫਿਰ ਤਾਂ ਰਿਕਵਰੀ ਹੋਵੇ, ਲੇਕਿਨ ਉਹਨਾਂ ਵੱਲੋਂ ਸਖਤ ਮਨਾਹੀ ਹੈ ਵੀ ਜਿੰਨੀ ਦੇਰ ਤੱਕ ਸਰਕਾਰ ਮੰਗਾਂ ਨਹੀਂ ਮੰਨਦੀ, ਮੈਂ ਮਰਨ ਵਰਤ ਨਹੀਂ ਤੋੜੂੰਗਾ। ਲੋਕਾਂ ਦੀ ਭਾਵਨਾ ਨੂੰ ਦੇਖਦੇ ਹੋਏ ਸਾਰੇ ਧਾਰਮਿਕ ਜਾਂ ਜਿੰਨੇ ਵੀ ਸੰਸਥਾਵਾਂ ਜਿਹੜੇ ਆਏ ਸੀ, ਉਹਨਾਂ ਨੇ ਆਪਣਾ ਜਿਹੜਾ ਮੈਡੀਕਲ ਐਡ ਵਾਸਤੇ ਮੰਨੇ ਸੀ। ਅਤੇ ਰਹੀ ਗੱਲ ਚੌਦਾਂ ਫਰਵਰੀ ਦੀ, ਅੱਜ ਚਾਰ ਫਰਵਰੀ ਹੋ ਗਈ ਹੈ ਅਤੇ ਸਾਡੀ ਤਾਂ ਵਾਹਿਗੁਰੂ ਅੱਗੇ ਅਰਦਾਸ ਵੀ ਇਹੀ ਹੈ, ਕਿਸਾਨਾਂ ਦੀ ਭਾਵਨਾ ਵੀ ਇਹੀ ਹੈ, ਸਾਡੀ ਮੋਰਚਿਆਂ ਦੀ ਭਾਵਨਾ ਵੀ ਇਹੀ ਹੈ, ਸਾਡੀ ਜਥੇਬੰਦੀਆਂ ਦੀਆਂ ਭਾਵਨਾ ਵੀ ਇਹੀ ਹੈ ਵੀ ਸਰਦਾਰ ਜਗਜੀਤ ਸਿੰਘ Dallewal ਇੱਕ ਸੂਝਵਾਨ, ਕਿਸਾਨਾਂ ਦੀ ਚੰਗੀ ਸੋਚ ਰੱਖਣ ਵਾਲੇ ਅਤੇ ਦੂਰ ਅੰਦੇਸ਼ੀ ਅਤੇ ਇਸ ਮਸਲਿਆਂ ਦੀ ਇਹਨਾਂ ਮੰਗਾਂ ਦੀ ਪਕੜ ਰੱਖਣ ਵਾਲੇ ਨੇ, ਅਤੇ ਉਹ ਜ਼ਰੂਰ ਉਸ ਚੌਦਾਂ ਤਰੀਕ ਦੀ ਮੀਟਿੰਗ ਦਾ ਹਿੱਸਾ ਬਣਨ। ਲੇਕਿਨ ਦੇਖਣਾ ਉਸ ਸਮੇਂ ਤੱਕ ਦਸ ਦਿਨ ਰਹਿ ਗਏ, ਨੌ ਦਿਨ ਰਹਿ ਗਏ, ਨੌ ਦਿਨਾਂ 'ਚ ਕਿੰਨੀ ਕੀ ਹੁੰਦੀ ਹੈ। ਕੋਸ਼ਿਸ਼ ਸੌ ਪਰਸੈਂਟ ਹੈ, ਲੇਕਿਨ ਇਹ ਸਾਰੀਆਂ ਜਿਹੜੀਆਂ ਸੰਭਾਵਨਾਵਾਂ ਉਦੋਂ ਤੱਕ ਬਰਕਰਾਰ ਰਹਿਣਗੀਆਂ ਵੀ ਜਾਣਾ ਨਹੀਂ ਜਾਣ ਦੀਆਂ, ਜਿੰਨੀ ਦੇਰ ਤੱਕ ਚੌਦਾਂ ਤਰੀਕ ਦੇ ਨੇੜੇ ਅਸੀਂ ਨਹੀਂ ਪਹੁੰਚਦੇ। ਤੇਰਾਂ ਤਰੀਕ ਨੂੰ ਹੀ ਪਤਾ ਲੱਗੂਗਾ ਅਤੇ ਸਭ ਤੋਂ ਪਹਿਲਾਂ ਤਾਂ ਡਾਕਟਰਾਂ ਦੀ ਰਾਏ ਲਈ ਜਾਊਗੀ, ਅਗਰ ਅਲਾਓ ਕਰਨਗੇ, ਕਿਉਂਕਿ ਦੇਖੋ ਜਾਣਾ ਵੀ ਚੌਦਾਂ ਨੂੰ ਜਾਣਗੇ, ਇਹ ਸੋਚੀਏ ਵੀ ਆਪਾਂ ਉੱਠ ਕੇ ਚੱਲ ਪੈਣਗੇ, ਉਹ ਹਾਲਾਤ ਲੱਗ ਨਹੀਂ ਰਹੀ। ਕਿਉਂਕਿ ਜਦੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਦੋ ਤਿੰਨ ਦਿਨ ਪਹਿਲੋਂ, ਉਹਨਾਂ ਨੂੰ ਸਟਰੈਚਰ 'ਤੇ ਲੈ ਗਏ ਅਤੇ ਸਿਰਫ ਮੱਥਾ ਟੇਕਣ ਤੱਕ ਹੀ ਉਹਨਾਂ ਦੇ ਜਿਹੜਾ ਦਮ ਚੜ੍ਹ ਗਿਆ, ਬੁਖਾਰ ਹੋ ਗਿਆ, ਕੰਨਾਂ 'ਚੋਂ ਆਵਾਜ਼ਾਂ ਆਉਣ ਲੱਗੀਆਂ। ਦੋ ਦਿਨ ਤੱਕ ਉਹ ਜਿਹੜੇ ਹੈ ਬਹੁਤ ਬੇਚੈਨੀ ਰਹੀ। ਅਤੇ ਐਡਾ ਲੰਬਾ ਸਫ਼ਰ ਹੈ, ਮੰਨ ਲਓ ਚੰਡੀਗੜ੍ਹ ਜਾਣਾ, ਚੰਡੀਗੜ੍ਹ ਆਉਣਾ, ਉਸ ਵਾਸਤੇ ਸਾਰਾ ਕੁਛ ਦੇਖਿਆ ਜਾਊਗਾ। ਲੇਕਿਨ ਸਾਨੂੰ ਉਮੀਦ ਪੂਰੀ ਹੈ, ਉਸ ਵਾਹਿਗੁਰੂ ਅਕਾਲ ਪੁਰਖ 'ਤੇ ਭਰੋਸਾ ਵੀ ਹੈ ਵੀ ਉਹ ਉਨੀ ਦੇਰ ਤੱਕ ਉਹ ਉੱਥੋਂ ਜਾਣ ਜੋਗੇ ਹੋਣਗੇ।
ਸਰਕਾਰੀ ਡਾਕਟਰਾਂ ਵੱਲੋਂ ਉਹਨਾਂ ਦਾ ਲਗਾਤਾਰ ਚੈੱਕਅਪ ਕੀਤਾ ਜਾ ਰਿਹਾ ਹੈ। ਕੀ ਕੋਈ ਮੈਡੀਕਲ ਬੁਲੇਟਿਨ ਜਿਹੜਾ ਹੈ ਮੀਡੀਆ ਨਾਲ ਤਾਂ ਸਾਂਝਾ ਨਹੀਂ ਕੀਤਾ ਜਾ ਰਿਹਾ? ਕਿ ਤੁਹਾਡੇ ਨਾਲ ਕੋਈ ਮੈਡੀਕਲ ਉਹਨਾਂ ਦਾ ਜਿਹੜਾ ਜਿੰਨਾ ਵੀ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਟਰੀਟਮੈਂਟ ਦਿੱਤਾ ਜਾ ਰਿਹਾ, ਕਿ ਉਹਦੀਆਂ ਰਿਪੋਰਟਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਔਲਖ ਸਾਹਿਬ?
ਹਾਂ ਬਿਲਕੁਲ, ਚਲੋ ਦੇਖਦੇ ਨੇ ਆਪਣਾ ਉਹ ਤੇ ਕਰਦੇ ਨੇ, ਲੇਕਿਨ ਆਪਾਂ ਨੂੰ ਪਤਾ ਵੀ ਜਿਹੜੀ ਹਾਲਾਤ ਨੂੰ ਉਹ ਸਥਿਰ ਨੇ। ਵੀ ਇਹ ਸਮਝਣਾ ਜ਼ਰੂਰੀ ਹੈ, ਮੈਡੀਕਲ ਲਾਈਨ ਵੀ ਇਹ ਕਹਿੰਦੀ ਹੈ ਵੀ ਉਹਨਾਂ ਦੀ ਜਿਹੜੀ ਗਰੋਥ ਜਿੰਨੀ ਦੇਰ ਤੱਕ ਕੋਈ ਆਪਾਂ ਕੋ ਲਿਕੁਇਡ ਜਾਂ ਫੂਡ ਨਹੀਂ ਦਿੰਦੇ, ਉਨੀ ਦੇਰ ਤੱਕ ਉਹਨਾਂ ਦੀ ਗਰੋਥ ਹੋਣੀ ਮੁਸ਼ਕਿਲ ਹੈ। ਹੁਣ ਤਾਂ ਇੱਕ ਸਿਰਫ ਇਹ ਵੀ ਉਹਨਾਂ ਦੀ ਆਪਾਂ ਜਿਹੜੀ ਜ਼ਿੰਦਗੀ ਨੂੰ ਖਤਰੇ ਤੋਂ ਬਾਹਰ ਕੱਢ ਕੇ ਇੱਕ ਵਾਰੀ ਉਸ ਸਿਚੁਏਸ਼ਨ 'ਤੇ ਲਿਆਂਦਾ ਹੋਇਆ, ਜਿਹੜੇ ਇੱਕਦਮ ਜਦੋਂ ਉਹ ਹਾਲਾਤ ਆ ਗਏ ਸੀ ਵੀ ਪਤਾ ਨਹੀਂ ਘੜੀ ਪਲ ਨੂੰ ਕੀ ਹੋ ਜੇ, ਉੱਥੋਂ ਥੋੜ੍ਹੀ ਸਟੇਬਲ ਆ। ਲੇਕਿਨ ਅੱਜ ਵੀ ਉਹਨਾਂ ਦੀ ਹਾਲਾਤ ਕੋਈ ਚੰਗੀ ਨਹੀਂ ਹੈ ਸਿਹਤ ਪੱਖੀ ਜੇ ਕਹੀਏ। ਅਤੇ ਉਹ ਡਾਕਟਰ ਜਿਹੜੇ ਆ ਜਿਵੇਂ ਕੈਲਰੀ ਦੀ ਗੱਲ ਕਰਦੇ ਆ ਵੀ ਉਹ ਗਲੂਕੋਜ਼ ਰਾਹੀਂ ਇੱਕ ਲਿਮਿਟ ਆ ਵੀ ਅਗਰ ਸਾਨੂੰ ਸੋਲਾਂ ਸੌ ਕੈਲਰੀ ਚਾਹੀਦੀ ਹੈ ਅਤੇ ਚਾਰ ਸੌ ਜਾ ਰਹੀ ਹੈ ਤਾਂ ਉਹਨੂੰ ਅਸੀਂ ਲਿਮਿਟ ਨਾਲ ਹੀ ਸਾਢੇ ਚਾਰ ਸੌ, ਪੰਜ ਸੌ, ਛੇ ਸੌ ਵਧਾ ਸਕਦੇ ਹਾਂ, ਜ਼ਿਆਦਾ ਨਹੀਂ ਕਰ ਸਕਦੇ। ਅਤੇ ਜਿੰਨੀ ਸਾਡੇ ਸਰੀਰ ਨੂੰ ਜ਼ਰੂਰਤ ਹੈ ਉਹ ਪਰਮਾਤਮਾ ਵੱਲੋਂ, ਕੁਦਰਤ ਵੱਲੋਂ ਸਾਡੇ ਸਰੀਰ 'ਚ ਇੱਕ ਸਰੋਤ ਹੁੰਦੇ ਆ, ਉਹ ਪੈਦਾ ਕਰਦੇ ਆ ਆਪ। ਜਿਸ ਕਿਸੇ ਵੀ ਚੀਜ਼ ਦੀ ਜਾਂ ਬੈਲੈਂਸ ਬਣਾਉਣ ਵਾਸਤੇ ਸੋਡੀਅਮ, ਪੋਟਾਸ਼ੀਅਮ, ਕੈਲਸ਼ੀਅਮ, ਜੋ ਸਾਡੇ ਸਰੀਰ ਨੂੰ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਜਿੰਨੇ ਪ੍ਰੋਟੀਨ ਚਾਹੀਦੇ, ਉਹ ਆਪ ਸਰੀਰ ਪੈਦਾ ਕਰਦਾ। ਉਹ ਪੈਦਾ ਕਦੋਂ ਕਰਦਾ? ਜਦੋਂ ਅਸੀਂ ਖਾਂਦੇ ਹਾਂ। ਉਸ ਤੋਂ ਬਾਅਦ ਕੋਈ ਸਟੋਰੇਜ ਹੁੰਦੇ ਆ, ਉਹ ਸਟੋਰੇਜ ਤੋਂ ਲੈਂਦਾ। ਅਤੇ ਹੁਣ ਇੰਨਾ ਲੰਮਾ ਸਮਾਂ ਹੋ ਗਿਆ, ਇਕਹੱਤਰ ਦਿਨ ਹੋ ਗਏ ਆ, ਅਤੇ ਹੁਣ ਉਹ ਮੈਡੀਕਲ 'ਤੇ ਹੀ ਇੱਕ ਚੱਲ ਰਹੇ ਨੇ ਉਹਦੇ ਸਹਾਰੇ। ਅਤੇ ਇਹ ਆਪਾਂ ਡਾਕਟਰਾਂ ਦੀ ਜਿਹੜੀ ਰਿਪੋਰਟ ਆਪਾਂ ਦੇਖਦੇ ਹੀ ਹਾਂ ਅਤੇ ਆਪਾਂ ਨੂੰ ਖੁਦ ਵੀ ਆਮ ਲੋਕਾਂ ਨੂੰ ਇਸ ਚੀਜ਼ ਦਾ ਪਤਾ ਅਤੇ ਰਿਪੋਰਟਾਂ ਆਉਂਦੀਆਂ ਅਤੇ ਜਲਦੀ ਅਸੀਂ ਇਹ ਵੀ ਕਹਾਂਗੇ ਮੈਡੀਕਲ ਬੁਲੇਟਿਨ ਵੀ ਇੱਕ ਦੋ ਦਿਨਾਂ 'ਚ ਇੱਕ ਕਹਿ ਕੇ ਪ੍ਰਸ਼ਾਸਨ ਨੂੰ ਵੀ ਜਾਰੀ ਕਰਵਾਵਾਂਗੇ।
ਜੇਕਰ ਜਗਜੀਤ ਸਿੰਘ Dallewal ਦੀ ਸਿਹਤ ਇਜਾਜ਼ਤ ਨਹੀਂ ਦਿੰਦੀ ਚੌਦਾਂ ਨੂੰ ਜਿਹੜੀ ਮੀਟਿੰਗ ਹੋਣੀ ਹੈ ਕੇਂਦਰ ਦੇ ਨੁਮਾਇੰਦਿਆਂ ਦੇ ਨਾਲ, ਤਾਂ ਫਿਰ ਤੁਹਾਡਾ ਜਿਹੜਾ ਵਫਦ ਹੋਵੇਗਾ ਕਿਸਾਨਾਂ ਦਾ, ਉਹਦੀ ਅਗਵਾਈ ਕੌਣ ਕਰੇਗਾ ਔਲਖ ਸਾਹਿਬ?
ਦੇਖੋ ਇਹ ਜਿਹੜਾ ਵਫਦ ਜਾਂਦਾ ਨਾ, ਦੋ ਮੋਰਚੇ ਨੇ, ਦੋ ਫੋਰਮਾਂ ਨੇ, ਸੰਯੁਕਤ ਕਿਸਾਨ ਮੋਰਚਾ ਗਿਆਰਾਂ ਤਰੀਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚਾ, ਦੋ ਫੋਰਮਾਂ ਵੱਲੋਂ ਅੱਜ ਤਿੰਨ ਸੌ ਸਤਵੰਜਾ ਦਿਨਾਂ ਤੋਂ ਅੰਦੋਲਨ ਲੜਿਆ ਜਾ ਰਿਹਾ, ਐਮ ਐਸ ਪੀ ਖਰੀਦ ਗਰੰਟੀ ਕਾਨੂੰਨ ਸਮੇਤ ਸਾਰੀਆਂ ਮੰਗਾਂ ਨੂੰ ਲੈ ਕੇ। ਸਾਡੀ ਪਰਸੋਂ ਰਾਤ ਨੂੰ ਦੇਰ ਰਾਤ ਤੱਕ ਮੀਟਿੰਗ ਹੋਈ ਦੋਨਾਂ ਫੋਰਮਾਂ ਦੀ ਸ਼ੰਭੂ ਮੋਰਚੇ 'ਤੇ। ਉਹ ਅੱਜ ਜਾਂ ਕੱਲ੍ਹ ਜਾਂ ਪਰਸੋਂ ਦੁਬਾਰਾ ਮੀਟਿੰਗ ਕਰਕੇ ਇੱਕ ਡੈਲੀਗੇਸ਼ਨ ਤੈਅ ਕੀਤਾ ਜਾਊਗਾ ਆ ਜਿਹੜਾ ਕਿਸਾਨ ਆਗੂਆਂ ਨੇ ਜਾਣਾ। ਅਤੇ ਅਗਵਾਈ ਦੀ ਗੱਲ ਨਹੀਂ, ਅਗਵਾਈ ਦੋਨੋਂ ਫੋਰਮਾਂ ਕਰਨਗੇ।
ਜਿਹੜੀ ਅਗਵਾਈ ਦੀ ਗੱਲ ਹੈ, ਉਹ 'ਚ ਦੋ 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 ਸਪੋਕਸਪਰਸਨ ਹੋ ਜਾਣਗੇ ਦੋਨਾਂ ਵੱਲੋਂ ਜਾਂ ਤਿੰਨ ਤਿੰਨ ਹੋ ਜਾਣਗੇ, ਜਿੰਨੇ ਸਾਥੀਆਂ ਨੇ ਜਾਣਾ ਹੋ ਜਾਣਗੇ।
ਟੋਟਲ ਕਿੰਨੇ ਕਿੰਨੇ ਨੁਮਾਇੰਦੇ ਜਾਣਗੇ ਕਿਸਾਨਾਂ ਦੇ, ਟੋਟਲ ਨੁਮਾਇੰਦੇ?
ਉਹ ਮੀਟਿੰਗ ਤੋਂ ਬਾਅਦ ਤੈਅ ਕੀਤਾ ਜਾਊਗਾ। ਪਰਸੋਂ ਜਿਹੜੀ ਮੀਟਿੰਗ ਹੋਣੀ ਹੈ, ਕੱਲ੍ਹ ਹੋ ਜੇ ਪਰਸੋਂ ਹੋ ਜੇ, ਅਜੇ ਤੈਅ ਨਹੀਂ ਕੀਤੀ ਮੀਟਿੰਗ ਦਾ, ਦੋਨਾਂ ਫੋਰਮਾਂ ਦੀ ਮੀਟਿੰਗ ਹੋਣੀ। ਉਸ ਮੀਟਿੰਗ ਦੇ ਵਿੱਚ ਉਹ ਉਸ ਵਾਸਤੇ ਜਾਣ ਵਾਸਤੇ ਤੈਅ ਕੀਤਾ ਜਾਊ, ਕਿਉਂਕਿ ਗਿਆਰਾਂ, ਬਾਰਾਂ, ਤੇਰਾਂ ਫਰਵਰੀ ਨੂੰ ਬਿਜੀ ਹਾਂ ਅਸੀਂ। ਵੱਡੀਆਂ ਕਿਸਾਨ ਮਹਾਂਪੰਚਾਇਤਾਂ, ਦੋਨੋਂ ਫੋਰਮਾਂ ਦੀ ਕੈਡਰ, ਦੋਨੋਂ ਫੋਰਮਾਂ ਦੀ ਲੀਡਰਸ਼ਿਪ ਇਹਨਾਂ 'ਚ ਵਿਅਸਤ ਰਹੂਗੀ। ਉਸ ਤੋਂ ਪਹਿਲੋਂ ਪਹਿਲੋਂ ਇਹ ਤੈਅ ਕਰਨਾ ਵੀ ਸਪੋਕਸ ਪਰਸਨ ਕਿਹੜਾ ਹੋਊਗਾ, ਡੈਲੀਗੇਸ਼ਨ 'ਚ ਕਿੰਨੇ ਟੋਟਲ ਕਿੰਨੇ ਦਾ ਪ੍ਰਤੀਨਿਧੀ ਮੰਡਲ ਜਾਊਗਾ, ਉਸ ਦੇ ਵਿੱਚ ਦੋਨੋਂ ਫੋਰਮਾਂ ਦੇ ਕਿੰਨੇ ਕਿੰਨੇ ਹੋਣਗੇ, ਉਹ ਸਾਰਾ ਕੁਝ ਜਲਦ ਤੁਹਾਨੂੰ ਇੱਕ ਦੋ ਦਿਨਾਂ 'ਚ ਦੱਸ ਦਿੱਤਾ ਜਾਊ।
ਜਿਹੜੇ ਮੋਰਚੇ ਦੋਨੋਂ ਚੱਲ ਰਹੇ ਨੇ, ਸ਼ੰਭੂ ਤੇ ਖਨੌਰੀ, ਇਹਨਾਂ ਦੇ ਆਗੂਆਂ ਤੋਂ ਬਿਨਾਂ ਸਾਊਥ ਦੇ ਜਾਂ ਨਾਰਥ ਈਸਟ ਦੇ ਕੁਝ ਕਿਸਾਨ ਆਗੂ ਲੈ ਜਾਣਗੇ ਵਿੱਚ ਤੁਹਾਡਾ ਜਿਹੜਾ ਵਫਦ ਚੌਦਾਂ ਨੂੰ ਮੀਟਿੰਗ ਕਰੇਗਾ, ਜਾਂ ਫਿਰ ਇਹਨਾਂ ਦੋਨਾਂ ਮੋਰਚਿਆਂ ਉੱਤੋਂ ਹੀ ਆਗੂ ਜਾਣਗੇ?
ਦੇਖੋ, ਦੋਨੋਂ ਫੋਰਮਾਂ ਦੇ ਦੋਨੋਂ ਫੋਰਮਾਂ ਸਾਡੇ ਦੇਸ਼ ਭਰ 'ਚ ਸਾਡਾ ਫੋਰਮ ਹੈ ਅਤੇ ਦੇਸ਼ ਭਰ 'ਚ ਹੀ ਉਹਨਾਂ ਦੇ ਹੈ। ਸੰਯੁਕਤ ਕਿਸਾਨ ਮੋਰਚੇ ਦਾ ਦਕਸ਼ਿਣ ਭਾਰਤ 'ਚ ਬਹੁਤ ਵੱਡਾ ਸਾਡਾ ਜਿਹੜਾ ਨਾਨ ਪੋਲੀਟੀਕਲ ਐਸਕੇਐਮ ਹੈ, ਦਕਸ਼ਿਣ ਭਾਰਤ ਸਾਡਾ ਬਹੁਤ ਇੱਕ ਵੱਡਾ ਹਿੱਸਾ ਹੈ ਜਿਹੜੇ ਆਗੂ ਸਾਹਿਬਾਨ ਨੇ, ਅਤੇ ਉਹ ਉਸ ਵਾਸਤੇ ਸਾਰੀ ਵਿਚਾਰ ਚਰਚਾ ਕੀਤੀ ਜਾਊਗੀ ਵੀ ਉਹ ਕਿਹੜੇ ਕਿਹੜੇ ਨੂੰ ਲੈਣਾ ਹੈ, ਕਿੰਨਾਂ ਨੂੰ ਲੈਣਾ, ਕਿਉਂਕਿ ਇਹ ਵੀ ਦੇਖਣਾ ਹੈ ਵੀ ਲਿਮਿਟ ਵੀ ਰੱਖਣੀ ਹੈ, ਜਾਣੇ ਲੈ ਕੇ ਜਾਣੇ ਆ, ਅਤੇ ਕਵਰ ਵੀ ਸਾਰਾ ਅਸੀਂ ਦੇਸ਼ ਕਰਨਾ, ਅਤੇ ਉਸ ਹਿਸਾਬ ਨਾਲ ਅੱਗੇ ਦੀ ਜਿਹੜਾ ਸਿਸਟਮ ਉਹ ਲਿਖਿਆ ਜਾਊਗਾ।
ਜੇਕਰ ਗੱਲਬਾਤ ਨਹੀਂ ਸਿਰੇ ਚੜ੍ਹਦੀ ਤਾਂ ਕੀ ਫਿਰ ਅਗਲੀ ਕੋਈ ਮੀਟਿੰਗ ਰੱਖੀ ਜਾਵੇਗੀ? ਦਓਗੇ ਤੁਸੀਂ ਟਾਈਮ ਜਾਂ ਫਿਰ ਇਹਨੂੰ ਮੋਰਚੇ ਨੂੰ ਤਕੜਾ ਕਰੋਗੇ?
ਦੇਖੋ, ਇਹ ਸਾਰੀਆਂ ਚੀਜ਼ਾਂ ਭਵਿੱਖ ਦੇ ਗਰਭ 'ਚ ਆ ਵੀ ਉਹ ਕਿਸ ਮੂਡ ਨਾਲ ਆਉਂਦੇ ਆ, ਟਰਕਾਉਣ ਵਾਸਤੇ ਆਉਂਦੇ ਆ ਕਿ ਨਿਬੇੜਨ ਵਾਸਤੇ ਆਉਂਦੇ ਆ, ਕਿ ਸਾਨੂੰ ਕੰਢਿਆਂ ਤੋਂ ਘੜੀਸਣ ਵਾਸਤੇ ਆਉਂਦੇ ਆ, ਜਨਤਾ ਸੱਚੇ ਹੋਣ ਵਾਸਤੇ ਆਉਂਦੇ ਆ, ਕਿ ਜਾਂ ਸਾਡੀਆਂ ਮੰਗਾਂ ਪ ਪ੍ਰਤੀ ਵਾਕਿਆ ਹੀ ਉਹ ਜਿਹੜੇ ਸੀਰੀਅਸ ਨੇ, ਸਰਕਾਰ ਚਾਹੁੰਦੀ ਆ ਵੀ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਉਠਾਇਆ ਜਾਵੇ। ਇਹ ਇਹ ਚੀਜ਼ ਉਦੋਂ ਮੀਟਿੰਗ ਤੋਂ ਵਿੱਚ ਹੀ ਜਿਹੜਾ ਨਿਕਲ ਕੇ ਆਊਗਾ ਸਾਰਾ ਕੁਛ। ਅਤੇ ਇਹ ਆਪਾਂ ਨੂੰ ਸੁਭਾਵਿਕ ਹੀ ਆ ਵੀ ਇੱਕ ਹੀ ਮੀਟਿੰਗ ਸਾਰਾ ਕੁਛ ਨਹੀਂ ਨਿਬੜਨਾ, ਮੀਟਿੰਗਾਂ ਤੇ ਇੱਕ ਦੋ ਹੋਰ ਹੋਣੀਆਂ।